jalandhar ਦਿਹਾਤ ਏਰੀਆ ਦੇ ਵਿੱਚ ਉਸ ਵੇਲੇ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਜਦੋਂ ਭਾਜਪਾ ਨੇਤਾਵਾਂ ਨੂੰ ਪੁਲਿਸ ਦੁਆਰਾ ਹਿਰਾਸਤ ਵਿੱਚ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਸ਼ਾਹਕੋਟ ਅਤੇ ਲਾਂਬੜਾ ਦੇ ਵਿੱਚ ਦੋ ਨੇਤਾਵਾਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲਿਆ, ਜਿਸ ਦਾ ਕਿ ਇੱਕ ਵੀਡੀਓ ਵੀ ਸਾਹਮਣੇ ਆਇਆ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਇਹ ਵੀਡੀਓ ਦਿਖਾ ਦਿੰਦੇ ਹਾਂ। ਜਾਣਕਾਰੀ ਦੇ ਅਨੁਸਾਰ ਭਾਜਪਾ jalandhar ਦੇ ਨੇਤਾਵਾਂ ਦੇ ਹਿਰਾਸਤ ਵਿੱਚ ਲਏ ਜਾਣ ਦੀ ਸੂਚਨਾ ਮਿਲਣ ਤੇ ਭਾਜਪਾ ਵਰਕਰਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਤੇ ਇਕੱਠੇ ਹੋਣੇ ਸ਼ੁਰੂ ਹੋ ਗਏ ਨੇ। ਦੱਸ ਦਈਏ ਕਿ ਹਾਲ ਦੇ ਵਿੱਚ ਭਾਜਪਾ ਦੁਆਰਾ ਜਨਤਾ ਸੁਵਿਧਾਵਾਂ ਦੇ ਲਈ ਲਗਾਏ ਗਏ ਉਨਤਾਲੀ ਕੈਂਪਾਂ ਨੂੰ ਬੰਦ ਕਰਨ ਨੂੰ ਲੈ ਕੇ ਉਹਨਾਂ ਦੇ ਵਿੱਚ ਰੋਸ ਸੀ। ਭਾਜਪਾ ਨੇ ਦੋਸ਼ ਲਗਾਇਆ ਕਿ ਸਰਕਾਰ ਜਾਣਬੁੱਝ ਕੇ ਕੈਂਪਾਂ ਨੂੰ ਰੋਕ ਰਹੀ ਹੈ।
ਅੱਜ jalandhar ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤਾਨਾਸ਼ਾਹੀ ਰਵੱਈਆ ਅਪਣਾਉਂਦੇ ਹੋਏ bhagwant maan ਦੀ ਸਰਕਾਰ ਨੇ ਜੋ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਪਿੰਡਾਂ ਪੀੜ੍ਹੀਆਂ 'ਚ ਰਹਿੰਦੇ ਲੋਕਾਂ ਨੂੰ ਘਰ ਬਣਾਉਣ ਲਈ ਪ੍ਰਧਾਨ ਮੰਤਰੀ ਆਵਾਸ ਯੋਜਨਾ, ਇਲਾਜ ਕਰਾਉਣ ਲਈ ਆਯੁਸ਼ਮਾਨ ਯੋਜਨਾ, ਜਨ ਧਨ ਯੋਜਨਾ, ਗਰੀਬ ਕਲਿਆਣ ਯੋਜਨਾ ਔਰ ਜਿਹੜੀਆਂ ਕਿਸਾਨ ਫਸਲ ਬੀਮਾ ਯੋਜਨਾ, ਹੋਰ ਜਿਹੜੀਆਂ ਕੇਂਦਰ ਸਰਕਾਰ ਦੀਆਂ ਸਹੂਲਤਾਂ ਨੇ ਆਮ ਲੋਕਾਂ 'ਚ ਪਿੰਡਾਂ ਪੀੜ੍ਹੀਆਂ ਤੱਕ ਪਹੁੰਚਣ, ਉਸ ਮਕਸਦ ਦੇ ਨਾਲ ਜਿਹੜੇ ਪਿੰਡਾਂ 'ਚ ਕੈਂਪ ਲਾਏ ਜਾ ਰਹੇ ਸੀ, ਲੋਕਾਂ ਦੇ ਭਲੇ ਦੇ ਲਈ ਲਾਏ ਜਾ ਰਹੇ ਸੀ, ਉਸ ਨੂੰ ਰੋਕਣ ਦੇ ਲਈ ਅੱਜ ਜਿਹੜੇ ਆਪਣਾ ਸਰਕਾਰੀ ਤੰਤਰ ਦਾ ਇਸਤੇਮਾਲ ਕੀਤਾ ਹੈ। ਇਹਨਾਂ ਕੈਂਪ ਲਾਉਣ ਦੇ ਲਈ ਅੱਜ ਸ਼ਾਹਕੋਟ ਦੇ ਵਿੱਚ ਸਾਡੇ ਪੂਰਵ ਸੀਪੀਐਸ ਕੇਡੀ ਭੰਡਾਰੀ ਜੀ ਨੂੰ ਗ੍ਰਿਫਤਾਰ ਕਰਾਇਆ ਹੈ। ਸਾਡੇ ਪੂਰਵ ਲੋਕ ਸਭਾ jalandhar ਤੋਂ ਸਾਂਸਦ ਸੁਸ਼ੀਲ ਰਿੰਕੂ ਜੀ ਨੂੰ ਆਦਮਪੁਰ ਚ ਅਰੈਸਟ ਕਰਾਇਆ ਹੈ। ਮੈਂ ਉਹਨਾਂ ਦੀ ਗ੍ਰਿਫਤਾਰੀ ਦੀ ਜਿਹੜੀ ਹੈ ਨਿੰਦਾ ਕਰਦਾ ਔਰ bhagwant maan ਸਰਕਾਰ ਨੂੰ ਕਹਿਣਾ ਹੈ ਕਿ ਤੇਰੀ ਇਸ ਬੁਖਲਾਹਟ ਨਾਲ ਤੇਰੀ ਸਰਕਾਰ ਬਚਣ ਵਾਲੀ ਨਹੀਂ ਹੈ। ਅੱਜ ਜਿੱਥੇ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੂੰ ਅਰੈਸਟ ਕਰਾਇਆ, ਉੱਥੇ ਲੋਕਾਂ ਨੂੰ ਮਿਲਣ ਵਾਲੀਆਂ ਸੁਵਿਧਾਵਾਂ ਦੇ ਵਿੱਚ ਵੀ ਰੋੜਾ ਖੜਾ ਕੀਤਾ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ punjab 'ਚ ਹਰ ਫਰੰਟ ਤੇ ਫੇਲ ਹੋ ਗਈ ਹੈ ਔਰ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਗ੍ਰਾਫ ਹੈ, ਲੋਕਾਂ 'ਚ ਨੇੜਤਾ ਹੈ, ਲੋਕਾਂ 'ਚ ਅਸੈਪਟੈਂਸ ਜਿਹੜੀ ਹੈ, ਲੋਕਾਂ ਦਾ ਰੁਝਾਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਵੱਲ ਵੱਧ ਰਿਹਾ ਹੈ। ਇਹਨੂੰ ਦੇਖ ਕੇ ਬੁਖਲਾਹਟ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ punjab 'ਚ ਪੁਲਿਸ ਦਾ ਉਪਯੋਗ ਕਰਕੇ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਨੂੰ ਅਰੈਸਟ ਕਰਾ ਰਹੀ ਹੈ, ਲੋਕਾਂ ਦੇ ਭਲੇ ਲਈ ਜਿਹੜੇ ਕੈਂਪ ਲਾ ਰਹੇ ਹੈ, ਲੱਗ ਰਹੇ ਹੈ, ਉਹਨਾਂ ਨੂੰ ਰੋਕਣ ਦਾ ਕੰਮ ਕਰ ਰਹੀ ਹੈ। ਅਸੀਂ ਸਾਰੇ punjab ਦੇ ਭਾਰਤੀ ਜਨਤਾ ਪਾਰਟੀ ਦੇ ਵਰਕਰ ਜਿਹੜੇ ਆ ਜਨਤਾ ਦੀ ਆਵਾਜ਼ ਬਣ ਕੇ ਇਸ ਤਾਨਾਸ਼ਾਹੀ ਸਰਕਾਰ ਦੇ ਖਿਲਾਫ ਡੰਕੇ ਦੀ ਚੋਟ ਤੇ ਆਵਾਜ਼ ਬੁਲੰਦ ਕਰਾਂਗੇ ਔਰ ਆਉਣ ਵਾਲੇ ਦਿਨਾਂ 'ਚ ਇਸ ਸਰਕਾਰ ਦਾ ਜਿਹੜਾ ਮਟੀਆ ਮੇਲ ਕਰਕੇ punjab 'ਚ ਜਿਹੜਾ ਹੈ ਲੋਕਾਂ ਦੇ ਅਧਿਕਾਰਾਂ ਦੀ ਲੜਾਈ ਲੜ ਕੇ ਲੋਕਾਂ ਨੂੰ ਕੇਂਦਰ ਸਰਕਾਰ ਤੋਂ ਮਿਲਣ ਵਾਲੀਆਂ ਸਾਰੀਆਂ ਸੁਵਿਧਾਵਾਂ ਜਿਹੜੀਆਂ ਹਰ ਘਰ ਤੱਕ ਪਹੁੰਚਾ ਕੇ ਜਨਤਾ ਦੀ ਜਿੱਤ ਔਰ ਲੋਕਤੰਤਰ ਦੀ ਜਿਹੜੀ ਬਹਾਲੀ punjab 'ਚ ਹੈ ਉਹ ਕਰਾਵਾਂਗੇ।
ਸਾਡੇ ਮੋਦੀ ਸਾਹਿਬ ਦੀਆਂ, ਸੈਂਟਰ ਸਰਕਾਰ ਦੀਆਂ, ਬੀਜੇਪੀ ਲੋਕਾਂ ਤੱਕ ਲੈ ਕੇ ਜਾ ਰਹੇ ਹੈ। ਸਾਡੇ ਲੀਡਰ, ਜ਼ਿਲ੍ਹਾ ਪ੍ਰਧਾਨ, ਐਕਸ ਐਮਐਲਏ, ਐਕਸ ਮਿਨਿਸਟਰ, ਉਹ ਪਿੰਡਾਂ ਤੱਕ ਲੈ ਕੇ ਜਾ ਰਹੇ ਜਿਹੜੇ ਕੈਂਪ ਲੱਗ ਰਹੇ ਆ।
ਇਹ ਸਾਨੂੰ ਪਤਾ ਸੀ ਕਿ ਸਾਢੇ ਤਿੰਨ ਸਾਲ ਹੋ ਗਏ ਤੁਸੀਂ ਇੱਕ ਵੀ ਸਕੀਮ ਸੈਂਟਰ ਦੀ ਆਮ ਗਰੀਬ, ਜ਼ਰੂਰਤਮੰਦ, ਲੋੜਵੰਦ, ਜਿਨ੍ਹਾਂ ਨੂੰ ਸਿਹਤ ਦੀ ਲੋੜ ਆ, ਜਿਨ੍ਹਾਂ ਨੂੰ ਬੀਮਿਆਂ ਦੀ ਲੋੜ ਆ, ਕਿਸਾਨਾਂ ਦਾ ਪੈਸਾ, ਮਜ਼ਦੂਰਾਂ ਦਾ ਪੈਸਾ, ਇੰਨੀਆਂ ਸਕੀਮਾਂ ਇਕੱਲੇ ਇਕੱਲੇ ਘਰ ਦੇ ਲਈ ਵੀ ਉਹਨਾਂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪਊਗੀ। ਬਾਕੀ ਸੂਬਿਆਂ 'ਚ ਜਿਹੜਾ ਕੁਝ ਸਾਰੇ ਆਨੰਦ ਲੈ ਰਹੇ ਆ ਮੋਦੀ ਸਾਹਿਬ ਦੀਆਂ ਸਕੀਮਾਂ ਤੇ, ਜੇ ਜਦੋਂ ਹੁਣ ਬੀਜੇਪੀ ਕੈਂਪ ਲਾਉਣ ਲੱਗੀ, ਹੁਣ ਜਾਨ ਨਿਕਲ ਗਈ। ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ, ਮੈਂ ਪੁਲਿਸ ਅਫਸਰਾਂ ਨੂੰ ਕਹਿਣਾ ਚਾਹੁੰਦਾ, ਨਾ ਹੱਥ ਠੋਕੇ ਬਣੋ ਇਹਦੇ, ਨਾ ਹੱਥ ਠੋਕੇ ਬਣੋ। ਤੁਸੀਂ ਕਿਉਂ ਜਦ ਜਦ ਇਹ ਡਰਦਾ ਏ, ਜਦ ਜਦ ਇਹਦੇ ਲੱਤਾਂ ਕੰਬਦੀਆਂ, ਪੁਲਿਸ ਨੂੰ ਅੱਗੇ ਕਰਦਾ ਏ bhagwant maan। ਪੁਲਿਸ ਵਾਲਿਓ, ਤੁਸੀਂ ਤਾਂ ਪੰਜਾਬ ਦੇ ਹੋ, ਤੁਹਾਡੇ ਹੀ ਭਾਈ ਭੈਣ ਨੇ ਪਿੰਡਾਂ 'ਚ। ਜੇ ਇਹ ਸਕੀਮਾਂ ਉਹਨਾਂ ਦੇ ਕੋਲ ਜਾਣਗੀਆਂ, ਉਹਨਾਂ ਨੂੰ ਫਾਇਦਾ ਹੋਊਗਾ ਤੇ ਤੁਹਾਡੇ ਪੰਜਾਬੀ ਭਰਾਵਾਂ ਨੂੰ ਫਾਇਦਾ ਹੋਊਗਾ। ਨਹੀਂ ਠੀਕ ਆ, ਅੱਜ ਗਵਰਨਰ ਸਾਹਿਬ ਨੂੰ ਮਿਲ ਰਹੀ ਹੈ ਢੀਲ, ਨਹੀਂ ਅਸੀਂ ਆਪ ਆ ਕੇ ਇਕੱਲੇ ਇਕੱਲੇ ਪਿੰਡ 'ਚ ਜ਼ਿੰਮੇਵਾਰੀ ਲੈ ਕੇ ਬੈਠਾਂਗੇ ਆ ਕੇ, ਫਿਰ ਤੁਸੀਂ ਰੋਕ ਕੇ ਦੇਖਿਓ। ਇਹ ਲੋਕ ਲਹਿਰ ਖੜੀ ਕਰ ਦਿਓ ਲੋਕੋ, ਤੁਹਾਡੀਆਂ ਸਕੀਮਾਂ ਜਿਹੜੇ ਤੁਹਾਡੇ ਲਈ ਸੈਂਕੜੇ ਕਰੋੜਾਂ ਰੁਪਏ ਦੀਆਂ ਸਕੀਮਾਂ ਜਿਹੜੀਆਂ ਪ੍ਰਧਾਨ ਮੰਤਰੀ ਜੀ ਰੋਜ਼ ਉਰੇ ਬਹਿ ਕੇ ਅਨਾਉਂਸ ਕਰਦੇ ਆ, ਉਹ ਤੁਹਾਡੇ ਤੱਕ ਪਹੁੰਚਣ ਨਹੀਂ ਦੇ ਰਹੇ। ਤੇ ਇਹ ਲੋਕ ਲਹਿਰ ਖੜੀ ਕਰ ਦਾਂਗੇ, ਨੱਕ 'ਚ ਦਮ ਕਰ ਦਾਂਗੇ ਆ ਦਿੱਲੀ ਵਾਲੇ ਭਗੌੜਿਆਂ ਦਾ। ਜੇ ਤੁਸੀਂ ਲੋਕਾਂ ਦੀਆਂ ਸਕੀਮਾਂ, ਲੋਕਾਂ ਦਾ ਪੈਸਾ, ਬਥੇਰਾ ਚਿਰ ਬੜੀਆਂ ਸਰਕਾਰਾਂ ਨੇ ਮੋਦੀ ਸਾਹਿਬ ਦੀਆਂ ਸਕੀਮਾਂ ਰੋਕ ਕੇ ਰੱਖੀਆਂ, ਪਰ ਨਹੀਂ ਰੁਕਣੀਆਂ ਹੁਣ, ਹੁਣ ਨਹੀਂ ਰੁਕਣੀਆਂ। ਅਸੀਂ ਹਰ ਸਕੀਮ ਲੋਕਾਂ ਦੇ ਤੱਕ ਪਹੁੰਚਾਉਣੀ ਪਹੁੰਚਾਉਣੀ ਆ। ਆ ਮੈਂ ਦੇਖ ਰਿਹਾ ਸੀ ਕਈ ਜ਼ਿਲ੍ਹਾ ਪ੍ਰਧਾਨ, ਹੋਰ ਸਾਡੇ ਵੱਡੇ ਲੀਡਰ ਤੁਸੀਂ ਅਰੈਸਟ ਕਰ ਰਹੇ ਹੋ, ਬੱਸਾਂ 'ਚ ਬਿਠਾ ਬਿਠਾ ਪੁਲਿਸ ਭਰ ਕੇ ਲੈ ਕੇ ਜਾ ਰਹੀ ਹੈ। ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ, ਪਰ ਇਹ ਭੁਲੇਖਾ ਛੱਡ ਦਿਓ ਵੀ ਇਹ ਖਾਕੀ ਦਾ ਡਰ ਤੁਸੀਂ ਬੀਜੇਪੀ ਨੂੰ ਰੋਕ ਲਓਗੇ, ਇਹ ਨਹੀਂ ਰੁਕਣਾ। ਤੇ ਲੋਕੋ ਤੁਸੀਂ ਖੜੇ ਹੋ ਜਾਓ ਆਪਣੇ ਆਪਣੇ ਪਿੰਡਾਂ 'ਚ ਵੀ ਸਾਨੂੰ ਇਹ ਸਕੀਮਾਂ ਦੀ ਲੋੜ ਆ, ਸਾਡੇ ਲਈ ਜਿਹੜਾ ਪੈਸਾ ਆ ਰਿਹਾ ਅਸੀਂ ਆਪਣਾ ਹੱਕ ਆ ਸਾਡਾ। ਇਹਨਾਂ ਦਾ ਮੂੰਹ ਤੋੜ ਜਵਾਬ ਦਵਾਓ ਵੀ ਤੁਸੀਂ ਜੇ ਰੋਕਿਆ ਤਾਂ ਭਾਈ ਆਮ ਆਦਮੀ ਪਾਰਟੀ ਵਾਲੇ ਵੀ ਫਿਰ ਅਸੀਂ ਵੜਨ ਨਹੀਂ ਦੇਵਾਂਗੇ।
ਖੈਰ, ਦੱਸ ਦਈਏ ਕਿ ਭਾਜਪਾ ਨੇਤਾਵਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਹੁਣ ਭਾਜਪਾ ਵਰਕਰਾਂ ਦੇ ਵਿੱਚ, ਲੀਡਰਾਂ ਦੇ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਭੜਾਸ ਕੱਢਦੇ ਨਜ਼ਰ ਆ ਰਹੇ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।